ਬਾਈ ਦੇ ਜਾਨਵਰ ਯਾਰ ਜਿਵੇਂ ਇੰਨਾ ਸਫ਼ਰ ਕਰਕੇ ਆਏ ਤੇ ਵੀ ਮਨ ਐਨ ਖੁਸ਼ ਹੋ ਗਿਆ। ਤੇ ਲੇਵਾ ਵੀ ਚੰਗਾ, ਸਟਿਚ ਆਰਡਰ ਬਣਾਊ ਤੇ ਥਣ ਵੀ ਦਿਖਾ ਦੇ ਤਰਸ ਓਏ, ਮੁੱਠੀ ਵਾਲਾ ਥਣ ਬਣਾਊਗੀ ਜਮਾ ਐਨ। ਤੇ ਬਾਡੀ ਬੂਡੀ ਦੀ ਵੀ ਚੰਗੀ ਆ। ਤੇ ਮੇਨ ਗੱਲ ਹੈ ਨਾ ਦੋਨਾਂ ਦੇ ਇੱਥੇ ਤੋਂ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ ਤੁਸੀਂ, ਕੱਦ ਕਾਠ ਵੀ ਪੂਰਾ ਡਬਲ ਹੈ।
ਪੂਰੀ ਬਾਈ ਸੀਲ ਠੰਡੀ ਹੈ, ਕੋਈ ਚੱਕਰ ਨਹੀਂ, ਜਿਵੇਂ ਮਰਜੀ ਬੈਠੀ ਜਾਓ।
ਤੇ ਮੇਨ ਗੱਲ ਹੈ ਨਸਲ ਯਾਰ ਠੰਡੀ ਸੀਲ ਵੀ ਹੁੰਦੀ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਆਹ ਦੋ ਨਗੀਨੇ ਦਿਖਾਊਂਗਾ ਮੈਂ ਜਿਹੜੇ ਵੀਡੀਓ 'ਚ ਦੇਖ ਰਹੇ ਹੋ ਸਾਹਮਣੇ। ਹੈਗੀਆਂ ਵੀ ਦੋਨੇ ਜਰਸੀ ਨੇ ਤੇ ਰੰਗ ਰੂਪ ਦੋਨਾਂ ਦੇ ਵੱਖੋ ਵੱਖਰੇ ਨੇ। ਬਾਕੀ ਡਿਜ਼ਾਈਨ ਦੀ ਗੱਲ ਕਰ ਲਈਏ, ਕੰਨ ਕੁੰਨ ਜਿਵੇਂ ਬਿਲਕੁਲ ਛੋਟਾ ਕੰਨ ਆ ਤੇ ਇਹ ਆ ਗਈ ਜੈਡ ਬਲੈਕ। ਐਵੇਂ ਲੱਗੂ ਤੁਹਾਨੂੰ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਕੋਈ ਸਲੀਣ ਦਾ ਲੀੜਾ ਹੁੰਦਾ, ਉਹ ਗੱਲਬਾਤ ਹੈ। ਚਮਕ ਚਮਕ ਬਹੁਤ ਆ ਬੱਚੀ 'ਚ ਤੇ ਆਹ ਬੱਚੀ ਵੀ ਯਾਰ ਟੌਪ ਕਲਾਸ ਹੀ ਆ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋੜ ਕੇ ਦਿਖਾਵਾਂਗੇ। ਤੇ ਰੇਟ ਆ ਜਿਹੜੀ ਮੇਨ ਗੱਲ, ਦੋਹੇ ਜਾਨਵਰਾਂ ਦਾ ਰੇਟ ਵੀਡੀਓ 'ਚ ਹੀ ਹੋ ਜਾਊਗਾ। ਆਜੋ ਜੀ। ਹੋਰ ਖਾਨ ਸਾਹਿਬ ਕੀ ਹਾਲ ਹੈ?
ਵਧੀਆ ਬਾਈ, ਵਧੀਆ, ਠੀਕ ਠਾਕ, ਵਧੀਆ ਬਾਈ, ਵਧੀਆ।
ਚੜ੍ਹਦੀ ਕਲਾ। ਹਾਂ, ਪਹਿਲਾਂ ਤਾਂ ਇਹ ਸੱਜਣ ਯਾਰ ਵਧਾਈ ਦਾ ਪਾਤਰ ਆ ਵੀ ਜਿਹੜੇ ਜਾਨਵਰ ਨੇ, ਜਾਨਵਰ ਟੌਪ ਕੁਆਲਿਟੀ ਦੇ ਲੈ ਕੇ ਆਇਆ ਦੋਨੇ।
ਹਾਂਜੀ ਹਾਂਜੀ,
ਹਾਂ, ਉਹ ਬਲੈਕ ਤੋਂ ਕਰ ਲਈਏ ਸ਼ੁਰੂ।
ਹਾਂ ਬਲੈਕ ਤੋਂ ਕਰ ਲਓ ਬਾਈ ਸ਼ੁਰੂ।
ਹਾਂ, ਬਲੈਕ ਤੋਂ ਕਰ ਲੈ ਸ਼ੁਰੂ, ਖੋਲ ਕੇ ਤੋਰ ਦੇ ਲੈ।
ਹਾਂਜੀ,
ਕਿਹੜਾ ਸੂਆ ਇਹਦਾ?
ਇਹ ਵੀਰੇ ਦੂਜਾ ਸੂਆ ਸੂੰਦੀ ਆ, 6 ਦੰਦ ਆ।
ਮੂੰਹੋਂ 6 ਦੰਦ ਹੈ।
ਹਾਂਜੀ ਹਾਂ,
ਲੈ ਸੂਆ ਸੂੰਦੀ ਆ ਸੱਜਣੋਂ ਦੂਜਾ। ਦਿਨ ਕਿੰਨੇ ਕੇ ਕੱਢਦੀ ਆ ਬਾਈ?
ਦਿਨ ਵੀਰੇ ਇਹ ਉੱਤੇ ਹੀ ਚੱਲਦੇ ਨੇ, ਊਂ ਤਾਂ ਹੁਣ ਚਾਹੇ ਅੱਜ ਸੂਬੇ ਤਿਆਰੀ ਤਾਂ ਫੁੱਲ ਆ।
ਅੱਛਾ, ਆ ਉਹੀ ਗੱਲ ਆ ਵੀ ਹੈਗੀ ਆ ਜਰਸੀ, ਹੈਗੀਆਂ ਵੀ ਪੰਜਾਬ ਵਾਲੀਆਂ ਨੇ ਤੇ ਕੱਦ ਕਾਠ ਵੀ ਪੂਰਾ ਐਨ ਫੁੱਲ ਵੱਡੇ ਕੱਦ ਕਾਠ ਚ ਆ ਗਈ।
ਹਾਂ ਹਾਂ ਹਾਂ,
ਜੇ ਮੈਂ ਗੱਲ ਕਰ ਲਾਂ ਢਾਂਚੇ ਢੂੰਚੇ ਦੀ ਗੱਲਬਾਤ ਕਰ ਲਈਏ ਵੀ ਪੂਰੀ ਯਾਰ ਕਹਿ ਸਕਦੇ ਆ ਵੀ ਅੱਜ ਦੀਆਂ ਦੋਨੇ ਬੱਚੀਆਂ 5 ਸਟਾਰ ਬੱਚੀਆਂ ਦਿਖਾਊਂਗਾ ਤੁਹਾਨੂੰ। ਤੇ ਬਾਕੀ ਇੱਥੇ ਤੋਂ ਤੋਰਾ ਤੂਰਾ ਚੈੱਕ ਕਰ ਸਕਦੇ ਹੋ, ਥਣ ਲੇਵਾ ਚੈੱਕ ਕਰ ਸਕਦੇ ਹੋ, ਐ ਨਾ ਪੂਰੀ ਟੌਪ ਕੁਆਲਿਟੀ ਦਾ ਜਾਨਵਰ। ਮੋੜ ਲਓ ਜੀ। ਹਾਂ, ਲੈ ਇੱਥੇ ਤੋਂ ਲਾ ਸਕਦੇ ਹੋ ਬਈ ਇਹ ਤੁਸੀਂ ਕੱਦ ਵਿੱਢ ਦਾ ਅੰਦਾਜ਼ਾ ਤੇ ਲੰਬਾਈ ਲੰਬੂਈ ਬਹੁਤ ਆ। ਥੋੜੀ ਜਿਹੀ ਭਲ ਜੀ ਕਰ ਰੱਖੀ ਆ ਨਾ।
ਭਲ ਕਰ ਰੱਖੀ ਆ ਬਾਈ ਥੋੜੀ ਜੀ, ਸੂਣ ਵਾਲਾ ਪਸ਼ੂ ਦਾ
ਹਾਂ, ਥੋੜੀ ਬਹੁਤੀ ਭਲ ਸੱਜਣੋਂ ਜ਼ਰੂਰ ਕਰ ਰੱਖੀ ਆ ਜੇ ਮੈਂ ਕਰ ਲਾਂ ਗੱਲ।
ਦੁੱਧ ਵਾਲਾ ਪਸ਼ੂ ਕਰੀ ਜਾਂਦਾ ਬਾਈ।
ਹਾਂ, ਪਰ ਜਾਨਵਰ ਚੰਗਾ, ਥਣ ਥਨੋਟ ਵੀ ਚੰਗਾ ਲੱਗਿਆ ਤੇ ਉੱਤੋਂ ਤਰਸ ਬਾਡੀ ਬੂਡੀ ਵੀ ਦਿਖਾ ਦੀ ਬਈ, ਬਾਡੀ ਬੂਡੀ ਦੀ ਵੀ ਲਾਜਵਾਬ ਆ ਯਾਰ।
ਹਾਂ
ਮਨ ਖੁਸ਼ ਹੋ ਗਿਆ ਦੇਖ ਕੇ ਬਾਈ ਦੇ ਜਾਨਵਰ ਯਾਰ, ਜਿਵੇਂ ਇੰਨਾ ਸਫ਼ਰ ਕਰਕੇ ਆਏ ਤੇ ਵੀ ਮਨ ਐਨ ਖੁਸ਼ ਹੋ ਗਿਆ। ਤੇ ਲੇਵਾ ਵੀ ਚੰਗਾ, ਸਟਿਚ ਆਰਡਰ ਬਣਾਊ ਤੇ ਥਣ ਵੀ ਦਿਖਾ ਦੇ ਤਰਸ ਓਏ, ਮੁੱਠੀ ਵਾਲਾ ਥਣ ਬਣਾਊਗੀ ਜਮਾ ਐਨ। ਤੇ ਬਾਡੀ ਬੂਡੀ ਦੀ ਵੀ ਚੰਗੀ ਆ। ਤੇ ਮੇਨ ਗੱਲ ਹੈ ਨਾ ਦੋਨਾਂ ਦੇ ਇੱਥੇ ਤੋਂ ਕੱਦ ਕਾਠ ਦਾ ਅੰਦਾਜ਼ਾ ਲਾ ਲਿਓ ਤੁਸੀਂ, ਕੱਦ ਕਾਠ ਵੀ ਪੂਰਾ ਡਬਲ ਹੈ।
ਪੂਰੀ ਬਾਈ ਸੀਲ ਠੰਡੀ ਹੈ, ਕੋਈ ਚੱਕਰ ਨਹੀਂ, ਜਿਵੇਂ ਮਰਜੀ ਬੈਠੀ ਜਾਓ।
ਤੇ ਮੇਨ ਗੱਲ ਹੈ ਨਸਲ ਯਾਰ ਠੰਡੀ ਸੀਲ ਵੀ ਹੁੰਦੀ ਆ।
ਹਾਂਜੀ,
ਹਾਂ, ਤੇ ਮੇਨ ਗੱਲ ਆ ਯਾਰ ਕੱਦ ਕਾਠ ਵੀ ਦੋਹਾਂ ਦਾ ਚੰਗਾ। ਤੇ ਪੈਸੇ ਇਹਦੇ ਕਿੰਨੇ ਲਵਾਂਗੇ ਹੁਣ?
ਮੁੱਲ ਬਾਈ 80,000 ਇਹਦਾ, ਠੀਕ ਨਹੀਂ?
80,000।
ਇਹ ਜੋ ਕਰਾਂਗੇ ਮਾਣ ਤਾਣ ਆਪਾਂ ਤੇ ਹਾਂ ਜਗਾੜ ਬਹਿੜਾ ਬਾੜਾ ਭੈੜਾ ਚੱਕੀ ਫਿਰਦੀ ਆ ਬਾਈ ਗੈਂ, ਠੀਕ ਨੀ?
ਅੱਛਾ, ਮਾਨ ਤਾਨ ਕਰ ਦਾਂਗੇ। ਹਾਂ, ਮਾਨ ਤਾਨ ਬਾਈ ਕਹਿੰਦਾ ਇਹਦੇ ਚੋਂ ਕਰ ਦਾਂਗੇ ਤੇ ਮੁੱਲ ਹੈਗਾ 80,000।
ਮਾਣ ਤਾਨ ਕਰ ਦਾਂਗੇ ਜੋ।
ਤੇ ਬਾਕੀ ਮੇਨ ਗੱਲ ਯਾਰ ਠੰਡੀ ਸੀਲ ਹੈ, ਇਹਦਾ ਸਿਸਟਮ ਤੁਹਾਨੂੰ ਦੱਸੂਗਾ ਵੀ ਯਾਰ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈ ਹੈ ਨਾ, ਕਿੰਨੇ ਕੁ ਦਿਨ ਕਰ ਦੂਗੀ ਇਹ?
ਹਾਂ ਹਾਂ ਹਾਂ, ਹਜੇ ਬਾਈ ਇਹਦੇ ਲੱਗਦੀ ਨਹੀਂ ਸੂੰਦੀ, ਇਹਨੇ ਵਧੀਆ ਜੀ ਲਾ ਰੱਖਿਆ ਹਜੇ ਇਹਦੇ। ਊਂ ਤਾਂ ਦਿਨ ਤਾਂ 18 20 ਨੂੰ ਪੂਰੇ ਸੀ, ਅੱਜ ਤੇ 21 22 ਤਰੀਕ ਹੋਈ ਆ, ਹਜੇ ਵੀ ਮੇਰੇ ਹਿਸਾਬ ਨਾਲ 5-4 ਦਿਨ ਕੱਢ ਦੂ, ਕੋਈ ਬਾਹਲਾ ਪੁੜਾ ਨਹੀਂ ਨਮਾਇਆ ਇਹਨੇ ਤੇ ਵਧੀਆ ਜੀ ਲਾ ਰੱਖਿਆ।
ਹਾਂ, ਇੱਕ ਦੋ ਦਿਨ ਉੱਤੇ ਨੇ। ਤੇ ਮੇਨ ਗੱਲ ਆ ਯਾਰ ਹੈਗੀਆਂ ਦੋਹੇ ਪੰਜਾਬ ਵਾਲੀਆਂ ਹਨਾ।
ਦੋਨੇ ਪੰਜਾਬ ਵਾਲੀਆਂ ਪੂਰੇ ਵੱਡੇ ਕੱਦ ਕਾਠ ਚ ਨੇ।
ਹਾਂ, ਹੁਣ ਇਹਦੇ ਤੇ ਆ ਜਾ, ਇਹ ਤੇ ਮਾਰ ਦੇ ਕੈਮਰਾ, ਆ ਵੀ ਤੋਰ ਦੇ ਖੋਲ ਕੇ।
ਇਹਦਾ ਕਿਹੜਾ ਸੂਆ?
ਇਹਦਾ ਵੀ ਬ੍ਰਦਰ ਦੂਜਾ ਸੂਆ ਹੈਗਾ।
ਲੈ ਇਹਦਾ ਵੀ ਸੱਜਣੋਂ ਦੂਜਾ ਸੂਆ ਤੇ ਥਣ ਲੇਵੇ ਦੀ ਯਾਰ ਇਹ ਵੀ ਆਪਾਂ ਕਹਿ ਸਕਦੇ ਹਾਂ ਵੀ ਬਾ ਕਮਾਲ ਹੀ ਹੈ।
ਹਾਂ, ਥਣ ਲੇਵੇ ਦੀ ਬਾਈ ਬਾਹਲੀ ਟੌਪ ਆ ਇਹ।
ਤੇ ਮੇਨ ਗੱਲ ਆ ਬਾਡੀ ਬੂਡੀ ਦੀਆਂ ਵੀ ਲਾਜਵਾਬ ਨੇ। ਇਹਦਾ ਕੱਦ ਉਹਦੇ ਨਾਲੋਂ ਮਾੜਾ ਮੋਟਾ ਉੱਚਾ ਹੀ ਹੋਊਗਾ ਹਨਾ।
ਹਾਂਜੀ ਹਾਂਜੀ, ਬਾਕੀ ਐ ਬ੍ਰਦਰ ਇਹ ਜਮਾਂ ਹੀ ਸਟਿਚ ਲੇਵਾ ਆਰਡਰ ਦੀ ਆ ਇਹ, ਤੇ ਥਣ ਥਣ ਬੜਾ ਸੋਹਣਾ ਲੱਗਿਆ ਦੇਖੋ,
ਹਾਂ ਠੀਕ ਆ ਗੱਲ। ਹਾਂ ਤੇ ਤੋਰਾ ਤੂਰਾ ਵਾਲਾ ਪੈੜਾ ਯਾਰ, ਬਾਹਰ ਵਾਲੀਆਂ ਗਾਵਾਂ ਵਾਲਾ ਤੋਰਾ, ਜਿਵੇਂ
ਘੋੜੀਆਂ ਵਾਂਗ ਤੁਰਦੀ ਆ ਬਾਈ।
ਬ੍ਰਾਜ਼ੀਲ ਚ ਆਪਾਂ ਉਹ ਦੇਖਦੇ ਨਹੀਂ ਹੁੰਦੇ ਬ੍ਰਾਜ਼ੀਲ ਵਾਲੀਆਂ, ਉਹ ਸਿਸਟਮ ਆ।
ਹਾਂਜੀ ਹਾਂਜੀ ਹਾਂਜੀ,
ਘੁਮਾ ਦੇ ਘੁਮਾ ਦੇ। ਹਾਂ ਇੱਥੋਂ ਦਿਖਾ ਦੇ, ਅੱਗੇ ਨਾ ਆਇਆ ਕਰ, ਆਪ ਇਹਨੂੰ ਫੇਸ ਕੁਆਲਿਟੀ ਦਿਖਾ ਦਿਆ ਕਰਨੇ ਸਮਾਰ ਕੇ।
ਠੀਕ ਹੈ ਠੀਕ ਹੈ।
ਹਾਂ ਥਣ ਥਣੋਟ ਇਹਦਾ ਵੀ ਲਾਜਵਾਬ ਆ। ਇਹ ਕਿੰਨੇ ਦਿਨ ਕੱਢ ਦੂਗੀ?
ਇਹ ਵੀਰੇ ਇਹ ਤਾਂ ਹਜੇ ਦਿਨ 28 ਨੂੰ ਪੂਰੇ ਨੇ, ਇਹ ਤਾਂ ਦਿਨ ਕਾਫੀ ਪਏ ਨੇ
ਇਹਦਾ ਮੇਰਾ ਖਿਆਲ ਆ ਹਫਤੇ ਦੇ ਏੜ ਗੇੜ ਪਿਆ ਹਨਾ,
ਇਹਦਾ। ਹਾਂ, ਤਕਰੀਬਨ ਹਫ਼ਤੇ ਦੇ ਡੇਢ ਗੇੜ ਪਿਆ, ਇਹ ਲੈ ਜੂ ਹਜੇ 10 ਦਿਨ
ਹਫਤਾ 10 ਦਿਨ ਲੈ ਜੂਗੀ।
ਆਰਾਮ ਨਾਲ, ਆਰਾਮ ਨਾਲ, ਹਜੇ ਤਾਂ ਦਿਨ ਹੀ 28 ਨੂੰ ਪੂਰੇ ਨੇ।
ਹਾਂ ਲੈ ਸੱਜਣੋ ਇਹ ਲੈ ਜੂਗੀ ਯਾਰ ਹਫਤਾ 10 ਦਿਨ। ਤੇ ਮੇਨ ਗੱਲ ਆ ਯਾਰ ਲੇਵਾ ਲੂਵਾ ਵੀ ਚੰਗਾ ਤੇ ਥਣ ਥਣੋਟ ਵੀ ਚੰਗਾ ਲੱਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਦੋਨੇ ਪੰਜਾਬ।
ਤੇ ਆ ਗਈਆਂ ਦੋ ਹੀ ਪੰਜਾਬ ਵਾਲੀਆਂ ਜਰਸੀ। ਇਹਦਾ ਕਲਰ ਕਿਹੜੇ ਕਲਰ ਚ ਆ ਗਿਆ ਇਹ?
ਇਹ ਬਾਈ ਤੇਲੀਆ ਜਿਹਾ ਕਲਰ ਆ ਜਾਂਦਾ ਥੋੜਾ ਜਿਹਾ, ਤੇਲੀਆ ਜਿਹਾ ਕਲਰ ਇਹ ਥੋੜਾ ਜਿਹਾ।
ਹੈ ਅੱਛਾ ਆਰਡਰ ਉਡਰ ਦਾ ਸਟਿਚ ਆ ਹੀ ਗੱਲ ਨਹੀਂ।
ਹਾਂ,
ਸੂਆ ਇਹਦਾ ਵੀ ਦੂਜਾ।
ਸੂਆ ਇਹਦਾ ਵੀ ਦੂਜਾ, ਇਹਦਾ ਮੁੱਲ 78,000 ਆ ਬਾਈ।
ਇਹਦੇ ਕਿੰਨੇ ਪੈਸੇ ਲਵਾਂਗੇ? ਹਾਂ ਉਹਨਾਂ ਨੂੰ ਕਰਦੇ ਮੜੀ, ਇਧਰਲੇ ਬੰਦੇ ਨੂੰ ਕਰਦੇ, ਦਿਖਾ ਦੇਣ ਦੇ ਦਰਸ ਨੂੰ ਸਮਾਰ ਕੇ ਮਾਰ ਕੇ ਕੈਮਰਾ।
ਹਾਂ ਹੋਇਆ ਬੱਤਾ,
ਤੇ ਇਹਦਾ ਹੈਗਾ 78,000 ਮੁੱਲ, ਇਹ ਚੋਂ ਵੀ ਮਾਨਤਾਨ ਕਰ ਦਾਂਗੇ,
ਇਹ ਚੋਂ ਹੀ ਮਾਨਤਾਨ ਕਰ ਦਾਂਗੇ ਬਾਈ, ਘਰ ਆਏ ਬਾਈ ਨੂੰ ਮੋੜਦੇ ਨਹੀਂ ਹੈਗੇ।
ਆ ਦੇ ਕੇ ਤੋਰ ਦਾਂਗੇ। ਜੇ ਕੋਈ ਜੋੜਾ ਲਊ ਤਾਂ ਜੋੜੇ ਚੋਂ ਵੀ ਕਰ ਦਾਂਗੇ।
ਹਾਂਜੀ ਹਾਂ, ਜੋੜੇ ਚੋਂ ਹੀ ਮਾਨਤਾਨ ਕਰ ਦਾਂਗੇ ਬਾਈ।
ਆ ਕਾਲੀ ਕੇਰਾਂ ਹੋਰ ਤੋਰ ਦੇ ਯਾਰ, ਕਾਲੀ ਕੇਰਾਂ ਹੋਰ ਦਿਖਾ ਦੇ ਤਰਸ ਤੋਰ ਕੇ ਹੋਏ।
ਵਧੀਆ ਕਾਲੀ ਹੋਰ ਤੋਰ ਦਿੰਨੇ ਆ ਵੀਰ।
ਇਹ ਬਾਹਲੀ ਪਸੰਦ ਆਈ ਆ ਮੇਰੇ, ਇਹਦਾ ਕਲਰ ਕੁਲਰ ਬਾਹਲੀ ਚਮਕ ਵਾਲਾ। ਤੇ ਮੇਨ ਗੱਲ ਆ ਬੱਚੀ ਇਹ ਵੀ ਚੰਗੀ ਆ ਤੇ ਹੈਗੀਆਂ ਦੋਹੇ ਪੰਜਾਬ ਵਾਲੀਆਂ ਜਰਸੀ ਨੇ। ਲੰਬੀ ਦੀ ਚਲਾ ਦੇ ਇਹਨੂੰ, ਇਹ ਤਿਆਰੀ ਜੀ ਆ ਹਨਾ।
ਇਹ ਤਾਂ ਬਾਈ ਦੇਖੋ ਤਿਆਰੀ ਜੀ ਆ, ਇਹ ਕੱਢਣ ਨੂੰ ਕੱਢ ਜੇ 2 ਦਿਨ ਕੱਢ ਜੇ, 4 ਦਿਨ ਕੱਢ ਜੇ, ਚਾਹੇ ਅੱਜ ਸੂਬੇ, ਤਿਆਰੀ ਫੁੱਲ ਆ।
ਠੀਕ ਆ ਗੱਲ ਆ। ਤਿਆਰੀ ਇਹਦੀ ਫੁੱਲ ਆ ਤੇ ਸੂਆ ਹੈਗਾ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ ਹਨਾ।
6। ਹਾਂਜੀ ਹਾਂਜੀ
ਆ ਲੈ ਚੱਲ ਲੈ ਚੱਲ, ਚਲਾ ਦੇ ਇਹਨੂੰ। ਤੇ ਤੋਰਾ ਤੂਰਾ ਭੈੜਾ ਗਾਂ ਦਾ ਯਾਰ, ਲੇਵਾ ਲੂਵਾ ਕਰੂਗੀ ਚੰਗਾ ਤਿਆਰ ਹਨਾ।
ਹਾਂਜੀ ਹਾਂਜੀ ਹਾਂਜੀ, ਹਜੇ ਤਾਂ ਬਾਈ ਆਰਡਰ ਸਪੇਸ ਵਧੀਆ ਪਈ ਆ ਬ੍ਰਦਰ ਆਰਡਰ ਚ ਹਜੇ।
ਆ ਦੁੱਧ ਕਿੰਨਾ ਕੁ ਪਾ ਸਕਦੀ ਆ ਇਹ? ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਇਹਦਾ 15-17 ਲੀਟਰ ਦਾ ਪਲੂਣ ਦਾ ਰਿਕਾਰਡ ਆ ਇਹਦਾ।
20 ਤੋਂ ਬਾਹਰ ਬਾਹਰ ਪਾਉਣਾ ਚਾਹੀਦਾ ਜਿਹੜੇ ਹਿਸਾਬ ਨਾਲ ਬਾਡੀ ਬੂਡੀ ਆ, ਲੇਵਾ ਲੂਵਾ ਨਾ।
ਇਸ ਵਾਰ 20 ਤੋਂ ਬਾਹਰ ਜਿਹੜੇ ਹਿਸਾਬ ਨਾਲ ਇਹਨੇ ਤਿਆਰੀ ਕਰੀ ਆ ਨਾ, ਬਾਡੀ ਆ ਗਈ, 20 ਤੋਂ ਬਾਹਰ ਆਰਾਮ ਨਾਲ ਪਾ ਦੂ ਇਹ ਬੱਚੀ।
ਤੇ ਮੇਨ ਗੱਲ ਆ ਗਈ ਇੱਕ ਬਲੈਕ ਚ ਹਨਾ, ਬਲੈਕ ਚ ਡਿਮਾਂਡ ਜ਼ਿਆਦਾ ਰਹਿੰਦੀ ਆ ਜਰਸੀ ਦੀ।
ਹਾਂਜੀ ਹਾਂਜੀ, ਇਹ ਬਲੈਕ ਜਰਸੀ ਆ ਇਹ।
ਥੋੜਾ ਐਂ ਦਿਖਾ ਦੀ ਤਰਸੇ, ਇੱਥੇ ਤੋਂ ਪਿਛਾਂਹ ਹੋ ਕੇ ਦਿਖਾ ਦੇ ਥੋੜਾ ਜਿਹਾ, ਤੋਰਾ ਤੂਰਾ ਕਰਾ ਦੇ ਚੈੱਕ ਬੱਚੀ ਦਾ। ਤੇ ਜਾਨਵਰ ਜੇ ਗੱਲ ਕਰ ਲਈਏ ਯਾਰ ਨਗੀਨੇ ਨੇ ਬਾਈ ਕੋਲੇ, ਐ ਨੇ ਪੂਰੇ ਟੌਪ ਕੁਆਲਿਟੀ ਦੇ। ਤੇ ਨੰਬਰ ਬੋਲ ਦਿਓ ਜੀ ਆਪਣਾ
ਨੰਬਰ ਬਾਈ 9872506314,
ਇੱਕ ਵਾਰੀ ਫਿਰ ਬੋਲ ਦਿਓ।
9872506314।
ਲੈ ਸੱਜਣੋ ਇਹਨਾਂ ਦੋਹੇ ਜਰਸੀਆਂ ਚੋਂ, ਇਹਨਾਂ ਦੋਹੇ ਨਗੀਨਿਆਂ ਚੋਂ ਨਾ ਤੁਹਾਨੂੰ ਜਿਹੜਾ ਵੀ ਨਗੀਨਾ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।